ਅੱਜ ਜੇ Protest ਕਰਨਾ ਤੇ ਗੁੰਡਾਗਰਦੀ ਕੀਤੀ ਜਾਵੇ ਨਗਰ ਨਿਗਮ ਵੱਲੋਂ, ਤੇ ਆ ਸਾਰੇ ਨਾਲ ਮਿਲ ਕੇ ਇਹਨਾਂ ਨੂੰ ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ। ਸਿੱਧੇ ਹੀ ਗੋਲੀਆਂ ਮਾਰ ਦੋ ਇਹਨਾਂ ਨੂੰ ਯਾਰ। ਇਹ ਤਾਂ ਵੈਸੇ ਵੀ ਜਿਹੜਾ ਜੀਵਨ ਬੇਸ਼ਰਮੋ, ਸ਼ਰਮ ਕਰੋ।
ਦੇਖੋ, ਮੈਂ ਐਕਚੁਅਲ ਅੱਜ ਕੱਲ੍ਹ ਕਿਉਂਕਿ ਮਾਡਲ ਕੋਡ ਆਫ ਕੰਡਕਟ ਲਾਗੂ ਹੋਇਆ ਤਾਂ ਡੀਸੀ ਸਾਹਿਬ ਨੇ ਮੀਟਿੰਗ ਸੱਦੀ ਹੋਈ ਸੀ ਬਚਤ ਭਵਨ 'ਚ। ਮੈਂ ਮੀਟਿੰਗ ਅਟੈਂਡ ਕਰਕੇ ਵਾਪਸ ਆਇਆ ਤੇ ਆ ਕੇ ਮੈਂ ਉੱਪਰ ਪਬਲਿਕ ਡੀਲਿੰਗ ਦਾ ਕੰਮ ਕਰ ਰਿਹਾ ਸੀ ਤੇ ਬਾਹਰ ਧਰਨਾ ਚੱਲ ਰਿਹਾ ਸੀ। ਸ਼ਾਂਤਮਈ ਢੰਗ ਨਾਲ ਬੈਠੇ ਸੀਗੇ, ਉਹਨਾਂ ਦਾ ਹੱਕ ਹੈ। ਮੈਂ ਕਿਹਾ ਚਲੋ, ਵੈਸੇ ਤਾਂ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਮਾਡਲ ਕੋਡ ਆਫ ਕੰਡਕਟ ਦੇ ਵਿੱਚ ਧਰਨਾ ਲੱਗ ਨਹੀਂ ਸਕਦਾ ਕਿਸੇ ਵੀ ਕਿਸਮ ਦਾ। ਚਲੋ, ਮੈਂ ਉੱਪਰ ਬੈਠਾ ਤਾਂ ਮੈਨੂੰ ਇੱਕਦਮ ਸ਼ੀਸ਼ੇ ਟੁੱਟਣ ਦੀ ਆਵਾਜ਼ ਆਈ। ਮੈਂ ਭੱਜ ਕੇ ਥੱਲੇ ਉਤਰਿਆ ਤੇ ਥੱਲੇ ਉਤਰ ਕੇ ਦੇਖਿਆ ਤਾਂ ਇਹ ਮਹਾ- Police ਮੁਲਾਜ਼ਮਾਂ ਨਾਲ ਹੱਥੋਂ ਪਾਈ ਹੋਏ ਹੋਏ ਸੀਗੇ। ਸਾਰਾ ਸਾਡਾ ਸ਼ੀਸ਼ਾ ਤੋੜਤਾ ਤੇ ਗੇਟ ਪੱਟਤਾ ਇਹਨਾਂ ਨੇ। ਮੈਂ ਇਹਨਾਂ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ ਵੀ ਭਾਈ, ਕੋਈ ਗੱਲ ਨਹੀਂ, ਤੁਸੀਂ ਧਰਨਾ ਦੇਣਾ ਜੀ ਸਦਕੇ, ਬਾਹਰ ਬੈਠ ਕੇ ਧਰਨਾ ਦਿਓ, ਪਰ ਆਹ ਜਿਹੜਾ ਕੰਮ ਆ ਵੀ ਗੇਟ ਤੋੜਤਾ, ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਤਾ, ਤੁਸੀਂ Police ਵਾਲਿਆਂ ਨਾਲ ਹੱਥੋਂ ਪਾਈ ਹੋ ਰਹੇ ਹੋ, ਇਹ ਗਲਤ ਆ।
ਕਰ ਕਰਾ ਕੇ ਥੋੜਾ ਜਿਹਾ ਸ਼ਾਂਤ ਕਰਕੇ ਮੈਂ ਜਦੋਂ ਇਹਨਾਂ ਨੂੰ ਗੇਟ ਤੋਂ ਬਾਹਰ ਪ੍ਰੀਮਿਸਿਸ ਤੋਂ ਕੀਤਾ ਵਾ, ਤਾਂ ਇਹਨਾਂ ਚੋਂ ਫਿਰ ਕਿਸੇ ਨੇ ਅਹ, ਸਾਡੇ ਮੁਲਾਜ਼ਮਾਂ ਨਾਲ ਹੱਥੋਂ ਪਾਈ ਸ਼ੁਰੂ ਕਰ ਦਿੱਤੀ। ਤੇ ਚਲੋ ਫਿਰ ਵੀ ਸ਼ਾਂਤ ਕਰਦੇ ਹੋਏ ਮੈਂ ਮ, ਨਿਬੇੜ ਕੇ ਮੈਂ ਇਹਨਾਂ ਨੂੰ ਕਿਹਾ ਵੀ ਜੇ ਤੁਸੀਂ ਧਰਨਾ ਦੇਣਾ ਤਾਂ ਤੁਸੀਂ ਜੀ ਸਦਕੇ ਬਾਹਰ ਬੈਠ ਕੇ ਆਪਦਾ ਸ਼ਾਂਤਮਈ ਢੰਗ ਨਾਲ ਦਿਓ, ਵੀ ਆਹ ਚੀਜ਼ਾਂ ਨਾ ਕਰੋ। ਤੇ ਗੇਟ ਤਾਂ ਤੁਹਾਨੂੰ ਦੱਸ ਹੀ ਦਿੱਤਾ ਵੀ ਇਹਨਾਂ ਨੇ ਪਹਿਲਾਂ ਤੋੜਿਆ।
ਅੱਛਾ, ਕੀ ਮਾਮਲਾ ਦਰਜ ਕਰੋਗੇ ਹੁਣ ਇਹਨਾਂ ਤੇ? ਇਹ ਕਿਹੜੀ ਅਹ, ਹੈਗੀ ਸੀ ਅਹ, ਜਿਹੜੀ ਜਥੇਬੰਦੀ, ਜਿਹੜੀ ਕਿਹੜੀਆਂ ਮੰਗਾਂ ਨੂੰ ਲੈ ਕੇ ਇੱਥੇ ਇਕੱਠੇ ਹੋਈ ਸੀ?
ਇਹ ਕੋਈ ਜਿਹੜੇ I think ਠੇਕੇ ਦੇ ਬੰਦੇ ਰੱਖੇ ਜਾ ਰਹੇ ਆ, ਉਹਦੇ ਵਿਰੋਧ 'ਚ ਆਏ ਸੀਗੇ। ਬਟ ਇਹਨਾਂ ਨੂੰ ਚਾਹੀਦਾ ਸੀ ਵੀ ਜੇ ਧਰਨਾ ਦੇਣਾ ਸੀ ਅੱਜ, ਕਿਉਂਕਿ ਮਾਡਲ ਕੋਡ ਆਫ ਕੰਡਕਟ, ਸਾਨੂੰ ਰਿਪਰੈਜ਼ੈਂਟੇਸ਼ਨ ਹੀ ਆਪਦੀ ਦੇ ਦਿੰਦੇ ਤਾਂ ਇਦਾਂ ਦਾ ਨੌਬਤ ਹੀ ਨਾ ਆਂਦੀ। ਤੇ ਬਾਕੀ ਐਸੋਸੀਏਸ਼ਨ ਕਿਹੜੀ ਆ, ਮੈਨੂੰ ਉਹਦੇ ਬਾਰੇ ਪਤਾ ਨਹੀਂ। ਤੇ
ਅੱਛਾ, ਜਿਹੜਾ ਨੁਕਸਾਨ ਹੋਇਆ ਉਹਨੂੰ ਲੈ ਕੇ ਨਗਰ ਨਿਗਮ
ਨੁਕਸਾਨ ਦੇਖੋ, ਹੁਣ ਜਿਹੜੀ ਗਵਰਨਮੈਂਟ ਪ੍ਰਾਪਰਟੀ ਨੂੰ ਨੁਕਸਾਨ ਕੀਤਾ ਜਾਂ ਸਾਡੇ ਕਿਸੇ Police ਵਾਲੇ ਦੇ ਸੱਟ ਲੱਗੀ ਆ, ਉਹਦਾ ਤਾਂ ਜੋ ਕਾਨੂੰਨ ਅਨੁਸਾਰ ਕਾਰਵਾਈ ਆ, ਉਹ ਤਾਂ ਬਣਦੀ ਕਾਰਵਾਈ ਕੀਤੀ ਜਾਊਗੀ। ਬਟ ਇਹਨਾਂ ਲੋਕਾਂ ਨੂੰ ਸਮਝਣਾ ਚਾਹੀਦਾ ਵੀ ਹੁਣ ਜਦੋਂ ਸ਼ੀਸ਼ਾ ਵਾ, ਸ਼ੀਸ਼ਾ ਟੁੱਟਣ ਤੁਸੀਂ ਤੋੜਦੇ ਹੋ, ਉਹ ਡਿੱਗਣ ਲੱਗੇ ਨੇ ਸ਼ੀਸ਼ੇ ਨੇ ਇਹ ਨਹੀਂ ਦੇਖਣਾ ਵੀ ਇਹ Police ਵਾਲੇ ਤੇ ਡਿੱਗ ਰਿਹਾ ਜਾਂ ਇਹਨਾਂ ਦੇ ਬੰਦੇ ਤੇ ਡਿੱਗ ਰਿਹਾ। ਔਰ ਸ਼ੀਸ਼ਾ ਇੱਕ ਕਿਸਮ ਦਾ ਖੰਜਰ ਨਾਲੋਂ ਵੱਧ ਤੇਜ਼ ਆ। ਰੱਬ ਨਾ ਕਰੇ ਕਿਸੇ ਦੇ ਮਿਸਹੈਪਨ ਹੋ ਜਾਂਦੀ, ਕਿਸੇ ਦੇ ਗਲੇ ਤੇ ਲੱਗ ਜਾਂਦਾ, ਕਿਸੇ ਦੀ ਅੱਖ ਤੇ ਲੱਗ ਜਾਂਦਾ, ਤਾਂ ਕੋਈ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀਗਾ, ਠੀਕ ਹੈ ਨਹੀਂ? ਇਹਨਾਂ ਲੋਕਾਂ ਨੂੰ ਇਹੋ ਜਿਹੀ ਚੀਜ਼ ਤੋਂ ਅਵੋਇਡ ਕਰਨਾ ਚਾਹੀਦਾ।
ਵਾਲਮੀਕੀ ਸੇਵਕ ਸੰਘ ਵੱਲੋਂ ਅੱਜ Ludhiana ਦੇ ਡੀ ਜ਼ੋਨ ਨਗਰ ਨਿਗਮ ਦਫ਼ਤਰ ਦੇ ਬਾਹਰ ਅੱਜ ਆਪਣੀਆਂ ਮੰਗਾਂ ਨੂੰ ਲੈ ਕੇ Protest ਕੀਤਾ ਗਿਆ, ਪਰ ਇਸ Protest ਦੇ ਦੌਰਾਨ Police ਅਤੇ ਵਾਲਮੀਕੀ ਸੇਵਕ ਸੰਘ ਦੇ ਜਿਹੜੇ ਕਾਰਜਕਰਤਾ, ਉਹਨਾਂ ਦੇ ਵਿੱਚ ਆਪਸ ਦੇ ਵਿੱਚ ਗੁੱਥਮ ਗੁੱਥੀ ਹੋਈ ਔਰ ਇਹ Ludhiana ਦੇ ਨਗਰ ਨਿਗਮ ਵਿਭਾਗ ਦੇ ਜਿਹੜੇ ਸ਼ੀਸ਼ੇ ਹੈ ਦਰਵਾਜ਼ੇ ਦੇ, ਉਹ ਟੁੱਟ ਗਏ ਔਰ ਕਾਫੀ ਇੱਥੇ ਜ਼ੋਰਦਾਰ ਪ੍ਰਦਰਸ਼ਨ ਹੋਇਆ। ਕਈ ਤਰ੍ਹਾਂ ਦੀਆਂ ਮੰਗਾਂ ਸੀ ਉਹਨਾਂ ਦੀਆਂ, ਚਾਹੇ ਕੱਚੇ ਮੁਲਾਜ਼ਮ ਜਿਹੜੇ ਸਫਾਈ ਕਰਮਚਾਰੀ ਹੈ ਉਹਨਾਂ ਨੂੰ ਪੱਕੇ ਕਰਨ ਦੀ, ਚਾਹੇ ਕਈ ਤਰ੍ਹਾਂ ਦੇ ਜਿਹੜੇ ਘੁਟਾਲੇ ਸੀ ਉਸ ਨੂੰ ਲੈ ਕੇ ਵਾਲਮੀਕੀ ਸੇਵਕ ਸੰਘ ਵੱਲੋਂ ਇਹ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਪਰ ਅੱਜ ਇਹ ਪ੍ਰਦਰਸ਼ਨ ਕਾਫੀ ਉੱਗਰ ਹੋ ਗਿਆ, ਜਦੋਂ ਜਿਹੜੀ Police ਹੈ ਉਹ ਰੋਕਣ ਦੀ ਕੋਸ਼ਿਸ਼ ਕਰ ਰਹੀ ਸੀ, ਉਹ ਅੰਦਰ ਵੜਨ ਦੀ ਕੋਸ਼ਿਸ਼ ਕਰ ਰਹੇ ਸੀ ਵਾਲਮੀਕੀ ਸੇਵਕ ਸੰਘ ਦੇ ਜਿਹੜੇ ਕਾਰਜਕਰਤਾ। ਉਸ ਤੋਂ ਬਾਅਦ ਇਹ ਜਿਹੜੇ ਨਗਰ ਨਿਗਮ ਵਿਭਾਗ ਦੇ ਡੀ ਜ਼ੋਨ ਦੇ ਦਰਵਾਜ਼ੇ ਆ ਬਾਹਰਲੇ, ਉਹ ਪੂਰੀ ਤਰ੍ਹਾਂ ਸ਼ੀਸ਼ੇ ਟੁੱਟ ਗਏ ਔਰ ਜਿਹੜੇ ਵਾਲਮੀਕੀ ਸੇਵਕ ਸੰਘ ਦੇ ਕਾਰਜਕਰਤਾ, ਉਹਨਾਂ ਨੂੰ Police ਨੇ ਗ੍ਰਿਫਤਾਰ ਕਰ ਲਿਆ ਔਰ Ludhiana ਦੇ ਪੰਜ ਨੰਬਰ ਡਿਵੀਜ਼ਨ ਥਾਣੇ ਦੇ ਵਿੱਚ ਲੈ ਕੇ ਜਾਂਦਾ ਗਿਆ। ਪਿਛਲੇ ਕਈ ਦਿਨਾਂ ਤੋਂ ਵਾਲਮੀਕੀ ਸੇਵਕ ਸੰਘ ਵੱਲੋਂ ਵਿੱਕੀ ਸਹੋਤਾ ਜਿਹੜਾ ਹੈ ਉਹ ਫੇਸਬੁੱਕ ਦੇ ਉੱਤੇ ਨਗਰ ਨਿਗਮ ਦੇ ਖਿਲਾਫ ਪਿਛਲੇ ਕਈ ਦਿਨਾਂ ਤੋਂ LIVE ਕਰਕੇ ਜਿਹੜੇ ਉੱਚ ਅਧਿਕਾਰੀ ਹੈ ਉਹਨਾਂ ਨੂੰ ਮੰਗ ਕਰ ਰਿਹਾ ਸੀ ਕਿ ਜਿਹੜੀਆਂ ਮੰਗਾਂ ਨੇ ਉਹਨਾਂ ਦੀਆਂ ਮੰਨੀਆਂ ਜਾਣ ਔਰ ਬੜਾ ਵੱਡਾ ਪ੍ਰਦਰਸ਼ਨ ਕੀਤਾ ਗਿਆ। ਇੱਥੇ ਕਾਫੀ ਨੁਕਸਾਨ ਹੋਇਆ Ludhiana ਦੇ ਨਗਰ ਨਿਗਮ ਡੀ ਜ਼ੋਨ ਦੇ ਦਫ਼ਤਰ ਦਾ। ਬਾਹਰੋਂ ਸ਼ੀਸ਼ੇ ਤੇ ਗੇਟ ਪੂਰੀ ਤਰ੍ਹਾਂ ਟੁੱਟ ਚੁੱਕੇ ਨੇ ਔਰ Punjab ਸਰਕਾਰ ਦੇ ਖਿਲਾਫ ਇੱਥੇ ਨਾਅਰੇਬਾਜ਼ੀ ਵੀ ਹੋਈ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, P T C news, Ludhiana.